ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ dainiksavera ਟੀਵੀ, ਮੈਂ ਹਾਂ ਨੀਰੂ ਬਿਚਲਵਾਨ। Shayar ਫਿਲਮ punjabi ਫਿਲਮ ਜੋ ਹੈ ਸਰਤਾਜ ਤੇ ਨੀਰੂ ਬਾਜਵਾ ਦੀ ਅੱਜ ਪ੍ਰੀਮੀਅਰ ਸੀਗਾ, ਅਸੀਂ ਉੱਥੇ ਪਹੁੰਚੇ ਨੇ। ਆਓ ਦੇਖਦੇ ਨੇ ਕੀ ਕੁਝ ਖਾਸ ਹੈ ਤੇ ਗੱਲਬਾਤ ਕਰਦੇ ਲੋਕਾਂ ਨੂੰ ਕਿਵੇਂ ਦੀ ਪਸੰਦ ਆਈ ਹੈ। ਮੈਨੂੰ ਲੱਗਦਾ ਅਗਰ ਇਸ ਫਿਲਮ ਦੇ ਬਾਰੇ ਤੁਹਾਡੇ ਨਾਲ ਗੱਲਬਾਤ ਨਾ ਕੀਤੀ ਜਾਵੇ ਤਾਂ ਫਿਰ ਨਬਜ਼ ਅਧੂਰੀ ਰਹਿ ਜਾਊਗੀ।
ਨਹੀਂ ਨਹੀਂ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਵੀ ਫਿਲਮ ਦੇਖੀ ਹੈ, ਤੁਹਾਨੂੰ ਫਿਲਮ ਕਿਵੇਂ ਦੀ ਲੱਗੀ?
ਮੈਂ ਲੱਗਦਾ ਸ਼ਾਇਰ ਨੇ ਜਿਤਨੀ ਵਾਰ ਸ਼ਾਇਰੀ ਮਾਰੀ ਉਨੀ ਵਾਰ ਰੋਈ ਹਾਂ ਮੈਂ।
ਮੈਂ ਵੀ ਬਹੁਤ ਵਾਰੀ ਰੋਇਆ, ਪਹਿਲਾਂ ਹੱਸੇ ਵੀ ਤੇ ਫਿਰ ਰੋਇਆ ਵੀ ਬੜੇ ਵਾਰੀ। ਬੜਾ ਕਮਾਲ ਦਾ ਐਕਸਪੀਰੀਅੰਸ ਸੀਗਾ ਮੇਰਾ। ਮੈਂ ਦਰਸ਼ਕਾਂ ਵਾਂਗੂ ਫਿਲਮ ਦੇਖੀ ਹੈ ਤੇ ਮੇਰਾ ਬੜਾ ਕਮਾਲ ਦਾ ਐਕਸਪੀਰੀਅੰਸ ਸੀਗਾ।
ਕਿਉਂਕਿ ਇਸ ਦੇ ਵਿਚਕਾਰ ਬਹੁਤ ਸਾਰੇ ਅਜਿਹੇ ਸੀਨ ਸੀ, ਜੇ ਆਪਾਂ ਅੱਜ ਦੀ ਜ਼ਿੰਦਗੀ ਦੇ ਦੌਰ ਦੇ ਵਿਚਕਾਰ ਕਰੀਏ ਕਿ ਕੋਈ ਆਪਣੀ ਸ਼ਾਇਰੀ ਦੀ ਕਿਤਾਬ ਤੁਹਾਨੂੰ ਦੇ ਦੇਵੇ ਤੇ ਉਹ ਆਪਣੇ ਨਾਂ ਕਰ ਲੈਂਦਾ ਗੀਤ। ਅੱਜ ਦੇ ਟਾਈਮ ਦੇ ਵਿਚਕਾਰ ਬਹੁਤ ਲੜਾਈਆਂ ਹੁੰਦੀਆਂ ਤੇ ਤੁਸੀਂ ਵੀ ਜਾਣਦੇ ਹੋ ਨੇ, ਇੱਕ ਸ਼ਾਇਰ ਨੇ ਆਪਣੀ ਪੂਰੀ ਜ਼ਿੰਦਗੀ ਆਪਣੀ ਮੁਹੱਬਤ ਦੇ ਦਿੱਤੀ।
ਬਿਲਕੁਲ ਬਿਲਕੁਲ ਬਿਲਕੁਲ, ਬੜਾ ਕਮਾਲ ਦਾ ਕੰਬੀਨੇਸ਼ਨ ਹੈ ਫਿਲਮ ਦੇ ਰਾਈਟਰ ਦਾ, ਫਿਲਮ ਦੇ ਡਾਇਰੈਕਟਰ ਦਾ, ਜਾਂ ਫਿਲਮ ਦੇ ਵਿੱਚ ਫਿਰ ਜਿਹੜਾ ਪਰਫਾਰਮ ਕੀਤਾ ਨੀਰੂ ਬਾਜਵਾ ਉਹਨਾਂ ਨੇ, ਉਹ ਸਿਖਰ ਹੈ ਉਹਨਾਂ ਦੀ ਪਰਫਾਰਮੈਂਸ ਦਾ। ਸਰਤਾਜ ਹੋਣਾ ਦੀ ਸ਼ਾਇਰੀ ਤੇ ਉਹਨਾਂ ਦੀ ਫਿਲਮ ਦੇ ਵਿੱਚ ਪਰਫਾਰਮੈਂਸ ਬਾ ਕਮਾਲ ਹੈ। ਫਿਲਮ ਦਾ ਸੰਗੀਤ, ਫਿਲਮ ਦੀ ਫੋਟੋਗ੍ਰਾਫੀ, ਹਰ ਇੱਕ ਚੀਜ਼ ਕਮਾਲ ਦੀ ਹੈ।
ਤੇ ਤੁਹਾਡਾ ਫੇਵਰੇਟ ਸੀਨ, ਮਤਲਬ ਪੂਰੀ ਫਿਲਮ ਦੇਖ ਕੇ ਕੋਈ ਇੱਕ ਸੀਨ ਜਿਸ ਨੂੰ ਤੁਸੀਂ ਕਹੋਗੇ ਕਿ ਮਤਲਬ ਦਿਲ ਨੂੰ ਛੂ ਗਿਆ, ਦਿਲ ਮਤਲਬ ਕੀਲ ਲਿਆ ਉਹਨੇ?
ਮੈਂ ਸਾਰੀ ਫਿਲਮ ਹੀ, ਕਿੰਨੇ ਹੀ ਸੀਨ ਨੇ, ਅਜੇ ਤੇ ਫਿਲਮ ਚੋਂ ਮੈਂ ਬਾਹਰ ਹੀ ਨਹੀਂ ਨਿਕਲਿਆ। ਸੋ ਹੁਣ ਆਰਾਮ ਨਾਲ 2-4 ਘੰਟਿਆਂ 'ਚ ਮਹਿਸੂਸ ਹੋਊਗਾ, ਅਜੇ ਤੇ ਫਿਲਮ ਦੇ ਵਿੱਚ ਹੀ ਆ।
ਜਦ ਉਸਤਾਦ ਨੂੰ ਸੁਣਾਈ ਸ਼ਾਇਰੀ, ਜਦ ਉਸਤਾਦ ਨੂੰ ਸ਼ਾਇਰੀ ਸੁਣਾਈ, ਉਹ ਜੇ ਮੁਕਾਮ ਸੀ, ਉਹ ਜੇ ਉਸ ਵੇਲੇ ਦੀ ਜੇ ਵਾਹ ਸੀ,
ਹਾਂ, ਕਮਾਲ ਸੀ, ਕਮਾਲ ਸੀ, ਕਮਾਲ ਸੀ, ਸਿਖਰ ਤੇ ਸੀਗੀ ਸਾਰੀਆਂ ਚੀਜ਼ਾਂ। ਸੋ ਤੁਸੀਂ ਵੀ ਜਦੋਂ ਦੇਖੋਗੇ ਫਿਲਮ ਨੂੰ, ਦਰਸ਼ਕਾਂ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਵੀ ਬਹੁਤ ਸੋਹਣਾ ਮਹਿਸੂਸ ਕਰੋਗੇ ਤੇ ਵਧੀਆ ਐਕਸਪੀਰੀਅੰਸ ਲੈ ਕੇ ਥੀਏਟਰ ਚੋਂ ਨਿਕਲੋਗੇ।
ਕਹਿ ਰਹੇ ਨੇ ਲੋਕ, ਕਹਿ ਰਹੇ ਨੇ ਜਿੰਨੇ ਵੀ ਇੱਥੇ ਹਾਲੇ ਤੱਕ ਗੱਲਬਾਤ ਹੋਈ ਹੈ, ਸਭ ਕਹਿੰਦੇ ਕਿ ਨੈਕਸਟ ਲੈਵਲ ਸੈੱਟ ਕਰਤਾ ਸਰਤਾਜ ਨੇ ਤੇ ਨੀਰੂ ਨੇ।
ਬਿਲਕੁਲ ਬਿਲਕੁਲ ਬਿਲਕੁਲ, ਬਹੁਤ ਮੈਂ ਤੇ ਹੁਣ ਵੀ ਕਈ ਸੀਨ ਸੋਚ ਕੇ ਭਾਵੁਕ ਹੋ ਰਿਹਾ ਕਿ ਐਨੇ ਕਮਾਲ ਦੀ ਕੈਮਿਸਟਰੀ ਹੈਗੀ ਆ ਸਰਤਾਜ ਹੋਣਾ ਦੀ ਤੇ ਨੀਰੂ ਹੋਣਾ ਦੀ, ਤੇ ਬਾ ਕਮਾਲ ਫਿਲਮ ਬਣੀ ਆ।
ਤੇ ਤੁਸੀਂ ਵੀ ਕੁਝ ਸੋਚ ਰਹੇ ਹੋ, ਤੁਸੀਂ ਹੁਣ ਤਾਂ ਥੋੜਾ ਬਹੁਤਾ ਤੁਸੀਂ ਵੀ ਵਿੱਚ ਪਾਰਟ ਕੀਤਾ ਹੈਗਾ, ਤੁਹਾਡਾ ਵੀ ਹੈਗਾ ਕਿ ਮੈਂ ਵੀ ਅਜਿਹੀ ਕੋਈ ਫਿਲਮ ਲੈ ਕੇ ਆਵਾਂ ਜਿਸ ਤੋਂ ਬਾਅਦ ਬੋਲੇ ਕਿ Bunty Bains ਮਤਲਬ ਨੈਕਸਟ ਲੈਵਲ।
ਨਹੀਂ ਨਹੀਂ, ਇਹ ਤੇ ਜਦੋਂ ਜਿਵੇਂ ਸਬੱਬ ਬਣੂਗਾ ਉਹਦੇ ਨਾਲ ਹੀ ਆ ਹੁਣ।
ਲੱਗਦਾ ਮੈਡਮ ਵੀ ਬਹੁਤ ਰੋਏ ਨੇ, ਮੈਂ ਵੀ ਬਹੁਤ ਰੋਈ ਹਾਂ ਪੂਰੀ ਫਿਲਮ ਦੇ ਵਿਚਕਾਰ। ਤੁਹਾਡੇ ਅੱਖਾਂ ਦੱਸ ਰਹੀ ਹੈ ਕਿ ਸ਼ਾਇਰ ਨੇ ਬਹੁਤ ਰੁਲਾਇਆ ਹੈ।
ਸਾਰੇ ਬਿਲਕੁਲ ਬਿਲਕੁਲ ਬਿਲਕੁਲ। Shayar ਮੂਵੀ ਸੱਚੀ ਬਹੁਤ ਸੋਹਣੀ ਮੂਵੀ ਹੈ ਔਰ ਕਨਸੈਪਟ ਬਹੁਤ ਪਿਆਰਾ ਹੈ, ਬਾਕੀ ਮਿਊਜ਼ਿਕ ਬਹੁਤ ਪਿਆਰਾ ਹੈ ਔਰ ਸ਼ਾਇਰ ਸਾਹਿਬ ਨੇ ਤਾਂ ਕਮਾਲ ਹੀ ਕਰਤੀ। ਸਰਤਾਜ ਜੀ ਨੇ, ਨੀਰੂ ਜੀ ਬਾਰੇ ਆਪਾਂ ਸਾਰੇ ਜਾਣਦੇ ਹਾਂ, ਸਾਰੇ ਨੇ ਬਖੂਬੀ ਆਪਣਾ ਰੋਲ ਨਿਭਾਇਆ। Bunty Bains ਉਹਨਾਂ ਨੇ ਬਹੁਤ ਸੋਹਣਾ ਕੰਮ ਕੀਤਾ, ਹਰ ਕਿਰਦਾਰ ਬਹੁਤ ਵਧੀਆ ਸੀਗਾ।
ਦੇਬੀ ਭਾਜੀ ਨੇ ਬਹੁਤ ਅੱਛਾ ਕੰਮ ਕੀਤਾ, ਰਾਣਾ ਰਣਬੀਰ ਜੀ ਨੇ ਬਹੁਤ ਅੱਛਾ।
ਦੇਬੀ ਭਾਜੀ ਉਹਨਾਂ ਨੇ ਬਹੁਤ ਵਧੀਆ। ਕਿੰਨੇ ਲੋਕ ਸਾਨੂੰ ਦੇਖਣ ਨੂੰ ਮਿਲੇ ਕਿ ਜਿਹੜੇ ਬੜੀ ਦੇਰ ਤੋਂ ਨਹੀਂ ਆ ਰਹੇ ਸੀਗੇ ਔਰ ਅਸੀਂ ਉਹਨਾਂ ਨੂੰ ਵੱਡੇ ਪਰਦੇ ਦੇਖਿਆ, ਸਾਡਾ ਬਹੁਤ ਮਨ ਖੁਸ਼ ਹੋਇਆ, ਬਹੁਤ ਚੰਗਾ ਲੱਗਿਆ। ਅਸੀਂ ਆਪਸ 'ਚ ਇਹੀ ਗੱਲਾਂ ਕਰ ਰਹੇ ਸੀਗੇ ਕਿ ਬਹੁਤ ਵਧੀਆ ਲੱਗ ਰਿਹਾ। ਦੇਬੀ ਭਾਜੀ ਹੁਣਾਂ ਨੂੰ ਅਸੀਂ ਜਦੋਂ ਦੇਖਿਆ, ਉਹਨਾਂ ਦੀ ਐਂਟਰੀ ਦੇਖੀ, Bunty Bains ਹੁਣਾਂ ਨੂੰ ਦੇਖਿਆ, ਉਹ ਤਾਂ ਚਲੋ ਸਾਡੇ ਪਰਿਵਾਰ ਹੀ ਹੈ, ਬਟ ਉਹਨਾਂ ਨੂੰ ਦੇਖ ਕੇ ਬਹੁਤ ਵਧੀਆ ਲੱਗਿਆ, ਬਹੁਤ ਮਨ ਖੁਸ਼ ਹੈ।
ਸਾਰੇ ਸਾਡੇ ਪਰਿਵਾਰ ਹੀ ਹੈ ਤੇ ਬੜਾ ਅੱਛਾ ਲੱਗਿਆ ਸਾਰਿਆਂ ਨੂੰ ਦੇਖ
ਔਰ ਸਾਰੇ
ਤੁਸੀਂ ਗਾਇਕ ਹੋ ਐਕਚੁਅਲੀ, ਹੈ ਨਾ? ਗਾਇਕ ਤੇ ਸ਼ਾਇਰ ਤੇ ਮੌਸੀਕੀ ਬਹੁਤ ਨਜ਼ਦੀਕ ਘੁੰਮਦੀ ਹੈਗੀ ਹੈ। ਅਜਿਹਾ ਕਿਹੜਾ ਸੀਨ ਥਾ ਜੋ ਤੁਹਾਨੂੰ ਬਹੁਤ ਭਾਵੁਕ ਕਰ ਗਿਆ, ਮਨ ਦੇ ਵਿਚਕਾਰ ਛੂ ਗਿਆ, ਕਿਉਂਕਿ ਸ਼ਾਇਰ ਦਿਲ ਦੀ ਗੱਲਾਂ ਕਹਿ ਰਿਹਾ ਸੀ?
ਸੀਨ ਸਾਰੇ ਬਹੁਤ ਵਧੀਆ ਸੀਗੇ। ਜੇ ਉਹਨਾਂ ਨੇ ਚਾਅ ਜ਼ਾਹਿਰ ਕੀਤਾ, ਮਤਲਬ ਸੀਰੋ ਨੂੰ ਮਿਲਣ ਦਾ, ਜਦੋਂ ਉਹਨਾਂ ਨੇ ਸ਼ੁਰੂ ਕੀਤਾ, ਆਪਣਾ ਸਫ਼ਰ ਸ਼ੁਰੂ ਕੀਤਾ ਕਿ ਮੈਂ ਉਸਤਾਦ ਕੋਲੇ ਜਾਣਾ, ਉਹਨਾਂ ਨੇ ਆਪਣਾ ਵਾਜੇ ਤੋਂ ਨਹੀਂ ਸ਼ੁਰੂ ਕੀਤਾ, ਉਹਨਾਂ ਨੇ ਚਾਹ ਤੋਂ ਸ਼ੁਰੂ ਕੀਤਾ ਕਿਉਂਕਿ ਸੀਰੋ ਨੂੰ ਲੱਭ ਰਹੇ ਸੀ। ਉਹ ਵੀ ਇੱਕ ਆਪਣੇ ਆਪ ਦੇ ਵਿੱਚ ਕਰੈਕਟਰ ਸੀਗਾ। ਜਦੋਂ ਉਹ ਚੀਜ਼ ਉਹ ਮਿਲ ਜਾਂਦੇ ਇੱਕ ਦੂਜੇ ਨੂੰ, ਤੇ ਫਿਰ ਜਦੋਂ ਉਹਨਾਂ ਦਾ ਵਿਛੋੜਾ ਪੈਂਦਾ, ਹਰ ਚੀਜ਼ ਆਪਣੇ ਆਪ ਦੇ ਵਿੱਚ ਬਹੁਤ ਮਤਲਬ ਮਾਇਨੇ ਰਖਾਉਂਦੀ ਸੀਗੀ। ਉਹ ਖੁਸ਼ੀ ਵਾਲੇ ਪਲ, ਉਹ ਮੁੜ ਕੇ ਉਦਾਸੀ ਵਾਲੇ ਪਲ, ਉਹਨਾਂ ਦੇ ਵਿੱਚ ਆਪਾਂ ਰੋਏ ਆ, ਜਦੋਂ ਖੁਸ਼ੀ ਵਾਲੇ 'ਚ ਆਪਾਂ ਹੱਸੇ ਆ। ਇਹੀ ਐਕਟਿੰਗ ਦਾ ਇੱਕ ਮੈਂ ਕਹਿੰਦੀ ਹੁੰਦੀ ਆ ਕਿ ਤੁਹਾਨੂੰ ਨਜ਼ਰ ਆਉਣਾ ਚਾਹੀਦਾ, ਤੁਹਾਡੇ ਦਿਲ ਨੂੰ ਛੂਵੇ ਜਿਹੜੀ ਚੀਜ਼ ਬਸ।
ਇੱਕ ਲਾਸਟ ਗੱਲ ਹੈਗੀ ਹੈ, ਕਹਿੰਦੇ ਕਿ ਆਹ ਫਿਲਮ ਮੈਨੂੰ ਲੱਗਦਾ ਕਿ ਸਰਤਾਜ ਸਰ ਨੇ ਇੱਕ ਲੈਵਲ ਇੰਨਾ ਵੱਡਾ ਕਰਤਾ ਕਿ ਬਾਕੀਆਂ ਵਾਸਤੇ ਥੋੜੀ ਮੁਸ਼ਕਿਲ ਹੋ ਸਕਦੀ।
ਮੈਂ ਅੱਗੇ ਕਹਿ ਚੁੱਕੀ ਹਾਂ ਕਿ ਸਰਤਾਜ ਜੀ ਨੇ ਆਪਣੇ ਲੇਖਣੀ ਦੇ ਵਿੱਚ ਔਰ ਗਾਣੇ ਦੇ ਵਿੱਚ ਤਾਂ ਸਾਰਿਆਂ ਨੂੰ ਕੀਲਾ ਹੀ ਸੀਗਾ, ਬਟ ਐਕਟਿੰਗ ਦੇ ਵਿੱਚ ਵੀ ਸਾਰੇ ਫੈਨ ਹੋ ਗਏ ਆ। ਮੈਂ ਸੱਚੀ ਫੈਨ ਹੋ ਗਈ ਹਾਂ, ਮੈਨੂੰ ਬਹੁਤ ਵਧੀਆ ਲੱਗਿਆ, ਬਹੁਤ ਸੋਹਣਾ ਕੰਮ ਕੀਤਾ ਉਹਨਾਂ
ਮੈਂ ਆਉਂਦਾ ਹੋਇਆ ਮਿਲ ਕੇ ਆਇਆ ਉਹਨਾਂ ਨੂੰ, ਮੈਂ ਕਹਿ ਕੇ ਆਇਆ ਵੀ ਤੁਸੀਂ ਗਲੇ ਮਿਲ ਕੇ ਆਇਆ, ਔਰ ਜੋ ਮੈਂ ਕਹਿ ਕੇ ਆਇਆ ਵੀ ਜੋ ਤੁਸੀਂ ਕੀਤਾ ਵੀ ਨੋ ਵਰਡਸ, ਤੇ credit goes to everybody, but ਮੈਂ ਉਹਨਾਂ ਦਾ ਸਪੈਸ਼ਲ thanks ਕਰਕੇ ਆਇਆ ਵੀ ਤੁਸੀਂ ਜੋ ਗਾਇਆ, ਕੰਪੋਜੀਸ਼ਨ ਲਿਖਿਆ।
ਨੇ। ਮੈਂ ਕਿਹਾ ਕਮਾਲ ਕਰਤਾ, ਕਮਾਲ ਕਰ।
ਐਕਚੁਅਲੀ ਅੱਖਰ ਦੀ ਪਹਿਚਾਣ ਵੀ ਸ਼ਾਇਰਾਂ ਦੇ ਵਾਂਗ ਹੁੰਦੀ ਹੈ, ਗਾਇਕਾਂ ਦੇ ਵਾਂਗ ਹੁੰਦੀ ਹੈ, ਉਹ ਦਿਲ ਨੂੰ ਛੂ ਜਾਂਦੇ ਨੇ।
ਮੈਂ ਬਸ ਇਹੀ ਕਹੂੰਗਾ ਐਂਡ 'ਚ ਵੀ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ, ਸਾਰੇ ਜਣੇ ਦੇਖ ਕੇ ਆਓ।
ਅਮਨ ਨੂਰੀ ਮੈਮ ਮੇਰੇ ਨਾਲ ਇੱਥੇ ਮੌਜੂਦ ਨੇ। ਮੈਮ, ਸ਼ਾਇਰ ਫਿਲਮ ਦੇਖ ਕੇ ਸੱਚੀ ਦੱਸੋ ਤੁਸੀਂ, ਕਿਉਂਕਿ ਆਸ਼ਕਾਂ ਦੀ ਗੱਲ ਹੁੰਦੀ ਹੈ, ਗਾਇਕਾਂ ਦੀ ਗੱਲ ਹੁੰਦੀ ਹੈ, ਸਰ ਨੂੰ ਤੇ ਤੁਹਾਨੂੰ ਹਮੇਸ਼ਾ ਯਾਦ ਕੀਤਾ ਜਾਂਦਾ ਹੈ, ਇਸ ਫਿਲਮ ਦੇਖ ਕੇ ਕੀ ਲੱਗਿਆ?
ਬਹੁਤ ਆਨੰਦ ਆਇਆ, ਸਕੂਨ ਆਇਆ ਰੂਹ ਨੂੰ। ਬੜੇ ਦੇਰ ਬਾਅਦ ਇੱਕ ਸੋਹਣੀ ਸੁਚੱਜੀ ਚੰਗੀ ਫਿਲਮ ਦੇਖਣ ਨੂੰ ਮਿਲੀ ਆ। ਫਿਲਮ ਨੇ ਕਹੂੰਗੀ ਰੂਹ ਦੀ ਗੱਲ ਸੀਗੀ ਇਹਦੇ ਵਿੱਚ ਤਾਂ ਸਾਰੀ ਸੱਚਾਈ ਸੀਗੀ, ਜੋ ਅਸਲ ਦੇ ਵਿੱਚ ਸੱਚ ਆ, ਦੁਨੀਆ ਦਾ ਜੋ ਸੱਚ ਆ ਉਹ ਇਸ ਫਿਲਮ ਦੇ ਵਿੱਚ ਸੀਗਾ। ਐਡੀ ਰੂਹਾਨੀਅਤ ਸੀਗੀ ਔਰ ਜੋ ਕਿਰਦਾਰ ਨਿਭਾਏ ਨੇ ਨੀਰੂ ਜੀ ਨੇ, ਸਰਤਾਜ ਜੀ ਨੇ, ਬਾ ਕਮਾਲ ਦੋਨਾਂ ਨੇ, ਦੋਨਾਂ ਦੀਆਂ ਰੂਹਾਂ ਬੋਲੀਆਂ ਨੇ ਫਿਲਮ ਦੇ ਵਿੱਚ।
ਅੱਜ ਕੱਲ੍ਹ ਦੀ ਮੁਹੱਬਤ ਤੇ ਉਸ ਸਮੇਂ ਦੀ ਮੁਹੱਬਤ ਦੇ ਵਿਚਕਾਰ ਇੱਕ ਨਾ ਬੜਾ ਅਹਿਮ ਹੁੰਦਾ ਸੀਗਾ ਇੱਕ ਦੂਜੇ ਦਾ ਆਦਰ ਮਾਨ ਸਤਿਕਾਰ, ਇਹ ਫਿਲਮ ਦੇ ਵਿਚਕਾਰ ਵੀ ਦਿਖਾਇਆ ਗਿਆ, ਲੇਕਿਨ ਅੱਜ ਕੱਲ੍ਹ ਦੀ ਪੀੜ੍ਹੀ ਇਹ ਨਹੀਂ ਜਾਣਦੀ ਹੈਗੀ ਹੈ, ਉਹਨਾਂ ਨੂੰ ਲੱਗਦਾ ਕੁਝ ਪਾ ਲੈਣਾ ਹੀ ਪਿਆਰ ਮੁਹੱਬਤ ਹੈ।
ਨਹੀਂ, ਅੱਜ ਕੱਲ੍ਹ ਜਾਂ ਕੱਲ੍ਹ ਪੁਰਾਣਾ ਸਮਾਂ ਆਪਾਂ ਕਹਿ ਨਹੀਂ ਸਕਦੇ। ਮੁਹੱਬਤ ਕਦੇ ਪੁਰਾਣੀ ਨਹੀਂ ਹੁੰਦੀ ਔਰ ਮੁਹੱਬਤ ਨੂੰ ਤੁਸੀਂ ਇਹ ਨਹੀਂ ਕਹਿ ਸਕਦੇ ਵੀ ਅੱਜ ਇਹ ਹੈ ਨਹੀਂ।
ਅੱਖਾਂ ਹੋਣੀਆਂ ਚਾਹੀਦੀਆਂ, ਰੂਹ ਹੋਣੀ ਚਾਹੀਦੀ ਹੈ ਲੱਭਣ ਦੀ। ਮੁਹੱਬਤ ਨੂੰ ਦੇਖਣ ਵਾਲੇ ਤਾਂ ਕਿਤੋਂ ਵੀ ਦੇਖ ਲੈਂਦੇ ਨੇ।
ਕਿਹੜੇ ਕਿਹੜੇ ਸੀਨ ਨੇ ਦਿਲ ਕੀਲ ਲਿਆ?
ਸਾਰੀ ਫਿਲਮ ਨੇ, ਸਾਰੀ ਫਿਲਮ ਨੇ।
ਸਾਰੀ ਫਿਲਮ ਨੇ।
ਬਾ ਕਮਾਲ ਸ਼ਾਇਰੀ ਸਰਤਾਜ ਜੀ ਦੀ ਔਰ ਕਰੈਕਟਰ, ਇੱਕ ਇੱਕ ਕਰੈਕਟਰ ਬਾ ਕਮਾਲ ਸੀਗਾ ਔਰ ਜੋ ਫੀਲ ਸੀਗਾ ਫਿਲਮ ਦਾ, ਫਿਲਮ ਦੀ ਜਿਹੜੀ ਡੀਓਪੀ ਕੀਤੀ ਉਹਨਾਂ ਨੇ ਕਮਾਲ ਕੀਤਾ, ਲਾਈਟਿੰਗ ਇੰਨੀ ਬਾ ਕਮਾਲ ਸੀਗੀ ਔਰ ਲੋਕੇਸ਼ਨਸ ਬਹੁਤ ਸੋਹਣੀਆਂ ਢੁਕਵੀਆਂ ਸੀਗੀਆਂ। ਜਿਹੜਾ ਬੈਕਗ੍ਰਾਉਂਡ ਮਿਊਜ਼ਿਕ ਸੀਗਾ ਉਹ ਵੀ ਕਮਾਲ ਦਾ ਸੀਗਾ, ਕਿਉਂਕਿ ਜਿੱਥੇ ਜਿੱਥੇ ਕੋਈ ਬਹੁਤ ਬੈਰਾਗੀ ਸੀਨ ਆਉਂਦੇ ਸੀ, ਉੱਥੇ ਉੱਦਾਂ ਦਾ ਬੈਰਾਗ ਵਾਲੀ ਧੁਨ ਵੱਜਦੀ ਸੀਗੀ, ਬੈਰਾਗ ਵਾਲਾ ਰਾਗ ਵੱਜਦਾ ਸੀਗਾ। ਉਹ ਲੱਗਦਾ ਸੀਗਾ ਵੀ ਸੱਚੀ ਮੁੱਚੀ ਅਸੀਂ ਇਸ ਦੁਨੀਆ ਤੋਂ ਨਾ ਕਿਸੇ ਪਾਰ ਕਿਤੇ ਰੂਹਾਨੀਅਤ ਦੀ ਦੁਨੀਆ 'ਚ ਬੈਠੇ ਹਾਂ। ਬੜਾ ਸਕੂਨ ਮਿਲਦਾ ਸੀਗਾ। ਐਵੇਂ ਲੱਗਦਾ ਸੀ ਜਿਵੇਂ ਤਪਦੇ ਹੋਏ ਮਾਰੂਥਲ ਦੇ ਵਿੱਚ ਨਾ ਜੇਠ ਹਾੜ ਦੇ ਮਹੀਨੇ 'ਚ ਕਿਤੇ ਬੱਦਲੀ ਆ ਕੇ ਨਾ ਠੰਡੀ ਫੁਹਾਰ ਪੈ ਗਈ ਹੋਵੇ। ਐਦਾਂ ਮਨ ਨੂੰ ਸਕੂਨ ਦੇਣ ਵਾਲੀ ਫਿਲਮ ਸੀਗੀ ਵੀ ਇੰਨਾ ਤਪਿਆ ਪਿਆ ਮਨ ਮਾਹੌਲ ਕਰਕੇ, ਜਿੱਦਾਂ ਦੇ ਮਾਹੌਲ, ਕਿਉਂਕਿ ਆਉਂਦਾ ਜਾਂਦਾ ਰਹਿੰਦਾ, ਕਿੰਨੇ ਤਰ੍ਹਾਂ ਦੇ ਰੰਗ ਹੁੰਦੇ ਨੇ, ਪਰ ਜਦੋਂ ਇਹ ਫਿਲਮ ਨੂੰ ਦੇਖਿਆ ਹੈ, ਸ਼ਾਇਰੀ ਸੁਣੀ ਆ, ਗਾਣੇ ਸੁਣੇ ਆ, ਉਹ ਕਰੈਕਟਰਾਂ ਨੂੰ ਦੇਖਿਆ ਹੈ, ਉਹ ਫੀਲ ਦੇਖਿਆ ਹੈ, ਤੇ ਉਹ ਚੀਜ਼ ਨੇ ਨਾ ਦਿਲ ਨੂੰ ਇੱਕ ਬਹੁਤ ਮਿੱਠਾ ਜਿਹਾ ਸਕੂਨ ਦਿੱਤਾ ਹੈ, ਜਿਵੇਂ ਅੰਦਰ ਠੰਡ ਪੈ ਗਈ ਆ।
ਕਿੰਨੇ ਚਿਰ ਬਾਅਦ ਠੰਡ ਪਈ ਹੈ? ਮੈਨੂੰ ਤੁਹਾਡੇ ਸ਼ਬਦਾਂ ਤੋਂ ਪਤਾ ਲੱਗ ਗਿਆ ਅੱਜ ਬਹੁਤ ਤੁਹਾਡੇ ਉਦਾਸ ਦਿਲ ਦੇ ਵਿਚਕਾਰ ਅੱਜ ਬਹੁਤ ਠੰਡ ਪਈ ਹੈ।
ਸੱਚੀ ਕਹਾਂ ਨਾ ਵੀ
ਮੈਂ ਸਮਝ ਸਕਦੀ ਹਾਂ, ਕਈ ਵਾਰ ਸ਼ਬਦ ਪੂਰੇ ਨਹੀਂ ਕਰ ਸਕਦੇ।
ਇਹ ਫਿਲਮਾਂ ਨੇ ਨਾ ਜਿਹੜੀਆਂ, ਇਹ ਹਰ ਬੰਦੇ ਨੂੰ ਦੇਖਣੀਆਂ ਚਾਹੀਦੀਆਂ ਨੇ। ਇਹ ਨਹੀਂ ਹੈਗਾ ਕਿ ਜਿਹਦਾ ਦਿਲ ਟੁੱਟ ਗਿਆ ਜਾਂ ਕੁਝ ਹੋ ਗਿਆ ਉਹਨੂੰ ਦੇਖਣੀ ਚਾਹੀਦੀ। ਇਹ ਹਰ ਬੰਦੇ ਦੀ ਕਹਾਣੀ ਆ, ਕਿਉਂਕਿ ਇਹ ਰੂਹ ਦੀ ਕਹਾਣੀ ਆ। ਰੂਹ ਤਾਂ ਹਰ ਬੰਦੇ ਦੇ ਅੰਦਰ ਆ। ਸਮੇਂ ਦੇ ਨਾਲ ਕੀ ਹੋ ਰਿਹਾ, ਕੀ ਆ ਰਿਹਾ, ਕੀ ਜਾ ਰਿਹਾ, ਇਹ ਚੀਜ਼ਾਂ ਆਉਣੀਆਂ ਜਾਣੀਆਂ ਨੇ, ਪਰ ਸਦਾ ਜਿਹੜੀ ਰਹਿਣੀ ਆ, ਸਦੀਵੀਂ ਆ, ਉਹ ਰੂਹ ਆ, ਮੁਹੱਬਤ ਆ, ਉਹਨੇ ਹਮੇਸ਼ਾ ਰਹਿਣਾ ਹੈ। ਸੋ ਮੇਰੇ ਖਿਆਲ ਦੇ ਵਿੱਚ ਜਦੋਂ ਬੰਦੇ ਬੇਚੈਨ ਹੋ ਜਾਂਦੇ ਆ, ਤੜਫ ਜਾਂਦੇ ਨੇ, ਉਦੋਂ ਉਹ ਮੁਹੱਬਤ ਤੋਂ ਆਪਣੇ ਧੁਰੇ ਤੋਂ ਦੂਰ ਹੋ ਜਾਂਦੇ ਆ। ਤੇ ਜਦੋਂ ਫਿਰ ਇਹੋ ਜਿਹੀਆਂ ਫਿਲਮਾਂ, ਇਹੋ ਜਿਹੀ ਸ਼ਾਇਰੀ, ਇਹੋ ਜਿਹੇ ਗਾਣੇ ਸੁਣਨ ਨੂੰ ਮਿਲਦੇ ਨੇ, ਫਿਰ ਬੰਦੇ ਨੂੰ ਯਾਦ ਆਉਂਦਾ ਕਿ ਨਹੀਂ, ਮੈਂ ਕਿੱਥੇ ਫਿਰਦਾ ਪਿਆ, ਕਿਹੜੇ ਖਲਾਅ 'ਚ ਘੁੰਮਦਾ, ਮੇਰੀ ਰੂਹ ਆ ਇੱਕ, ਮੇਰੀ ਇੱਕ ਆਪਣੀ ਹੋਂਦ ਆ। ਫਿਰ ਬੰਦਾ ਵਾਪਸ ਆਪਣੇ ਧੁਰੇ ਤੇ ਆਉਂਦਾ ਹੈ, ਫਿਰ ਉਹਨੂੰ ਰਾਹਤ ਮਿਲਦੀ ਆ। ਸੋ ਇਹੋ ਜਿਹੀਆਂ ਫਿਲਮਾਂ ਠੰਡ ਪਾਉਂਦੀਆਂ ਨੇ। ਹਰ ਬੰਦੇ ਨੂੰ ਮੁਹੱਬਤ ਦੀ ਜ਼ਰੂਰਤ ਆ। ਹਰ ਬੰਦਾ ਅੱਜ ਤੜਪਿਆ ਪਿਆ ਹੈ, ਕਿੱਦਾਂ ਦੇ ਵੀ ਲੋਕ ਨੇ, ਉਹਨਾਂ ਨੂੰ ਮੁਹੱਬਤ ਚਾਹੀਦੀ ਆ, ਠਰ ਚਾਹੀਦੀ ਆ, ਸਕੂਨ ਚਾਹੀਦਾ। ਸੋ ਸਕੂਨ ਨਾ ਰੁਤਬਿਆਂ ਦੇ ਵਿੱਚ ਆ, ਨਾ ਪੈਸੇ ਦੇ ਵਿੱਚ ਆ, ਕਿਸੇ ਚੀਜ਼ 'ਚ ਸਕੂਨ ਨਹੀਂ। ਸਕੂਨ ਸਿਰਫ ਮੁਹੱਬਤ ਦੇ ਵਿੱਚ ਆ।
ਮਜ਼ਾ ਆ ਗਿਆ।
ਕੋਈ ਲਫ਼ਜ਼ ਨਹੀਂ ਹੈ ਮੇਰੇ ਕੋਲ ਬਿਆਨ ਕਰਨ ਲਈ, ਤੇ ਜੋੜ ਕੇ ਰੱਖਤਾ ਫਿਲਮ ਨੂੰ।
ਅੱਛਾ, ਤਾਂ punjabi ਫਿਲਮਾਂ ਦੇ ਵਿੱਚ ਜ਼ਿਆਦਾਤਰ ਹਾਸੀ ਠਾਠਾ ਹੁੰਦਾ, ਮਜ਼ਾਕ ਹੁੰਦਾ, ਪਰ ਇਹ ਜੀ ਕਨਸੈਪਟ ਹੈ I think ਸ਼ਾਇਦ ਫਿਲਮ ਦੇ ਵਿੱਚ।
ਆਪ ਇੱਕ ਨਵਾਂ ਮਿਆਰ ਸੈੱਟ ਕਰਤਾ ਇਸ ਫਿਲਮ।
ਬਹੁਤ ਖੂਬਸੂਰਤ, ਬਹੁਤ ਲਵਲੀ ਰੋਮਾਂਟਿਕ ਸਟੋਰੀ, ਬਹੁਤ engrossing and amazing performances, Neeru Bajwa and Satinder Sartaaj, and ਇਹ ਸਾਰੀ ਹੀ ਬਹੁਤ ਜ਼ਿਆਦਾ ਖੂਬਸੂਰਤ, ਬਿਊਟੀਫੁਲ ਸਿਨੇਮੈਟਿਕ ਐਕਸਪੀਰੀਅੰਸ।
ਬਹੁਤ ਵਧੀਆ ਜੀ।
ਅੱਛਾ, punjabi ਫਿਲਮ 'ਚ ਜ਼ਿਆਦਾਤਰ ਕਾਮੇਡੀ ਹੁੰਦੀ ਹੈ, ਇਸ ਵਾਰ ਸ਼ਾਇਰ ਨੇ ਪੂਰੀ ਸ਼ਾਇਰੀ ਲਾਤੀ ਹੈਗੀ ਹੈ।
ਬਿਲਕੁਲ, ਨਿਰਾ ਜ਼ਹਿਰ ਕਹਿ ਸਕਦੇ ਜੀ।
ਜ਼ਹਿਰ ਕਹਿ ਸਕਦੇ ਹਾਂ ਨੀਰਾ।
ਬਿਲਕੁਲ ਬਿਲਕੁਲ।
ਤੁਸੀਂ ਕੀ ਕਹਿਣਾ ਚਾਹੋਗੇ?
ਮਤਲਬ ਕਾਮੇਡੀ, ਜੇ ਆਪਾਂ ਫਿਲਮ ਦੇ ਫਸਟ ਹਾਫ ਦੀ ਗੱਲ ਕਰਦੇ ਆ ਹਨਾ, ਇੱਕ ਪਹਿਲਾਂ ਇਹ ਲੱਗ ਰਿਹਾ ਸੀ ਬੜੀ ਹਲਕੀ ਫੁਲਕੀ ਐਂਟਰਟੇਨਿੰਗ ਮੂਵੀ ਆ, ਬਟ ਜਿਵੇਂ ਜਿਵੇਂ ਉਹ ਆਪਦੇ ਐਂਡ ਵੱਲ ਜਾ ਰਹੀ ਸੀ ਤਾਂ ਟੋਟਲੀ ਡਿਫਰੈਂਟ ਵਿਸ਼ਾ, ਤੇ ਜਿੱਦਾਂ ਕਿ ਸਰਤਾਜ ਸਰ ਤੋਂ ਹਰ ਵਾਰ ਐਕਸਪੈਕਟਡ ਹੀ ਹੁੰਦਾ ਕਿ ਬਹੁਤ ਸੋਹਣਾ ਕੰਮ ਕਰਦੇ ਨੇ, ਤਾਂ ਡੈਫੀਨਿਟਲੀ ਇਸ ਵਾਰ ਵੀ ਬਹੁਤ ਸੋਹਣਾ ਕੰਮ ਕੀਤਾ।
ਪਿੱਛੇ ਅੰਕਲ ਕਹਿ ਰਹੇ ਸੀ ਨਵਾਂ ਮਿਆਰ ਸੈੱਟ ਕਰਦਾ ਕਹਿੰਦੇ।
ਬਿਲਕੁਲ ਬਿਲਕੁਲ ਸਹੀ। ਮਤਲਬ ਜਿੱਥੇ ਨਾਮ ਆ ਜਾਂਦਾ ਨਾ ਕਿ ਸਰਤਾਜ ਸਰ ਕੰਮ ਕਰ ਰਹੇ ਨੇ ਤੇ ਨੀਰੂ ਮੈਮ ਕੰਮ ਕਰ ਰਹੇ ਨੇ, ਉੱਥੇ ਪਹਿਲਾਂ ਹੀ ਕੁਝ ਚੀਜ਼ਾਂ ਮਾਈਂਡ 'ਚ ਆ ਜਾਂਦੀਆਂ ਨੇ, ਇੱਕ ਲੈਵਲ ਸੈੱਟ ਹੋ ਜਾਂਦਾ ਕਿ ਕਮ ਸੇ ਕਮ ਇਸ ਲੈਵਲ ਤੋਂ ਉੱਪਰ ਦਾ ਹੀ ਹੋਊਗਾ, ਤੇ ਹਰ ਵਾਰ ਉਹ ਪਹਿਲਾਂ ਨਾਲੋਂ ਬੈਟਰ ਹੀ ਕਰਦੇ ਆ ਜੋ ਵੀ ਕਰਦੇ ਆ।
ਤੁਸੀਂ ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਮੂਵੀ ਸੀਗੀ ਜੀ, ਔਰ ਸਾਡੇ ਵਰਗੇ ਨਿੱਕੇ ਮੋਟੇ ਸ਼ਾਇਰਾਂ ਲਈ ਵੀ ਬਹੁਤ ਕੁਝ ਸਿੱਖਣ ਨੂੰ ਮਿਲਦਾ। ਔਰ ਮੈਂ ਆਪਣੇ ਇੱਕ ਮੇਰੀ ਗਜ਼ਲ ਹੈ, ਉਹ ਮੈਂ ਉਸ ਦਾ ਕਲਾਮ ਪੇਸ਼ ਕਰਾਂਗਾ ਕਿ ਕਹਿੰਨੀ ਏ ਤਾਂ ਮਰ ਜਾਂਦੇ ਆ, ਕਹਿੰਨੀ ਏ ਤਾਂ ਮਰ ਜਾਂਦੇ ਆ, ਤੈਨੂੰ ਸੌਖਾ ਕਰ ਜਾਂਦੇ ਆ, ਔਰ ਨਾਮ ਇਸ਼ਕ ਦਾ ਸੁਣ ਕੇ ਹੁਣ ਤਾਂ ਕਸਮ ਖੁਦਾ ਦੀ ਡਰ ਜਾਂਦੇ ਆ।
ਵਾਹ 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 ਵਾਹ, ਕਹਿੰਦੇ ਇਰਸ਼ਾਦ ਕਰਨਾ ਬਹੁਤ ਜ਼ਰੂਰੀ ਹੈ, ਵਾਹ ਵਾਹ, ਉਸਤਾਦੀ ਵੀ ਕਰਨੀ ਬਹੁਤ ਜ਼ਰੂਰੀ ਹੈ। ਤੇ ਬਹੁਤ ਸਾਰੇ ਇਹ ਸੀ punjabi ਫਿਲਮ Shayar ਦੀ ਪ੍ਰੀਮੀਅਰ ਦੀ ਤਸਵੀਰਾਂ ਤੇ ਵੀਡੀਓਜ਼ ਤੇ ਬਾਈਟਸ। ਸਭ ਤੋਂ ਵੱਡੀ ਗੱਲ ਹੈ, 19 ਤਰੀਕ ਨੂੰ ਰਿਲੀਜ਼ ਹੋ ਰਹੀ ਹੈ, ਆਪਣੇ ਨਜ਼ਦੀਕੀ ਸਿਨੇਮਾ ਘਰ 'ਚ ਦੇਖਣ ਵਾਸਤੇ ਜ਼ਰੂਰ ਖੇਚਲ ਕਰੋ। ਕੈਮਰਾਮੈਨ ਸੁਮਿਤ ਦੇ ਨਾਲ ਨੀਰੂ ਬਿਜਲਵਾਨ, dainiksavera ਟੀਵੀ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।